ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋ? ਮੈਂ ਵੀ ਠੀਕ ਠਾਕ ਹੈਗੀ ਆ। ਅੱਜ ਵੀ ਬੈਠੀ ਸੀ, ਮੈਂ ਸਿਰ ਨਹਾ ਕੇ ਹਟੀ ਸੀ ਵਿਹਲੀ, ਤੇ ਮੈਂ ਅੱਜ ਸੋਚਦੀ ਸੀ ਕਿ ਕਿ ਜਦੋਂ ਆਪਾਂ ਬਚਪਨ ਦੇ ਵਿੱਚ ਹੁੰਦੇ ਆਪਾਂ ਕੀ ਕੁਛ ਕਰਦੇ ਆ, ਹਨਾ? ਤੇ ਕਈ ਆਪਣੇ ਆਸਾਂ ਹੁੰਦੀਆਂ, ਆਪਣੀਆਂ ਉਮੀਦਾਂ ਹੁੰਦੀਆਂ, ਜਾਂ ਆਪਣੀਆਂ ਆਪਾਂ ਕਹਿ ਦਈਏ ਸ਼ੌਂਕ ਹੁੰਦੇ ਆ, ਤੇ ਆਪਾਂ ਉਹਨਾਂ ਨੂੰ ਕਿਵੇਂ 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 ਆਪਾਂ ਉਹਨਾਂ ਦੇ ਡ੍ਰੀਮ ਲੈਂਦੇ ਹਾਂ, ਆਪਾਂ ਕਿਵੇਂ ਕਿਵੇਂ ਉਹਨਾਂ ਨੂੰ ਸੋਚਦੇ ਹਾਂ ਕਿ ਆਪਾਂ ਡ੍ਰੀਮ ਕਿਵੇਂ ਪੂਰੇ ਕਰਾਂਗੇ ਜਾਂ ਕਿਵੇਂ ਹੋਊਗਾ। ਜਦੋਂ ਬਚਪਨ ਦੇ ਵਿੱਚ ਹੁੰਦੇ ਹਾਂ, ਛੋਟੇ ਹੁੰਦੇ ਹਾਂ, ਤੇ ਜਾਂ ਕਿਸੇ ਦਾ ਵਿਆਹ ਸ਼ਾਦੀ ਹੁੰਦੇ ਦੇਖਦੇ ਤੇ ਆਪਾਂ ਕਿੰਨੇ ਕਿੰਨੇ ਡ੍ਰੀਮ ਲੈ ਲੈਂਦੇ ਹਾਂ ਆਪਣੇ ਆਪ ਨਾਲ ਵੀ ਅਸੀਂ ਵੀ ਵਿਆਹ 'ਚ ਆਹ ਕਰਾਂਗੇ, ਆਹ ਕਰਾਂਗੇ, ਇਵੇਂ ਹੋਊਗਾ ਨਾ। ਪਰ ਕਈ ਵਾਰ ਉਹ ਤੁਹਾਡੇ ਡ੍ਰੀਮ ਜਿਹੜੇ ਹੁੰਦੇ ਆ ਜਾਂ ਤੁਹਾਡੇ ਸੁਪਨੇ ਹੁੰਦੇ ਆ, ਉਹ ਅੱਧੇ ਰਹਿ ਜਾਂਦੇ ਆ। ਤੇ ਅੱਜ ਮੈਂ ਉਹੀ ਬਸ ਉਸੇ ਗੱਲ ਤੇ ਅੱਜ ਮੇਰੀਆਂ ਯਾਦ ਆਈਆਂ, ਤੇ ਕਾਫੀ ਮੇਰੀ ਫਰੈਂਡ ਸੀ, ਉਹਨੇ ਮੇਰੇ ਨਾਲ ਗੱਲਾਂ ਕਰਨ ਲੱਗ ਗਈ ਅੱਜ ਕਿ ਵੀ ਕਿੰਨਾ ਕਿੰਨੀਆਂ ਚੀਜ਼ਾਂ ਅਸੀਂ ਆਪਣੇ ਦਿਲ ਦੇ ਵਿੱਚ ਨੱਪ ਕੇ ਰੱਖ ਲੈਂਦੇ ਜਿਹੜੇ ਕਿ ਅਸੀਂ ਬਾਹਰ ਨਹੀਂ ਕੱਢਦੇ, ਹੈ ਨਾ। ਬਚਪਨ ਦੀਆਂ ਕਈ ਤੁਹਾਡੀ ਸੋਚ ਹੁੰਦੀ ਆ ਕਿ ਅਸੀਂ ਐਂ ਕਰਨਾ, ਐਂ ਕਰਨਾ, ਚਲੋ ਬਚਪਨ ਦੇ ਵਿੱਚ ਨਹੀਂ ਕੀਤੀਆਂ ਜਾਂਦੀਆਂ, ਕਿ ਕਈ ਚੀਜ਼ਾਂ ਹੁੰਦੀਆਂ ਤੁਸੀਂ ਨਹੀਂ ਕਰ ਸਕਦੇ ਜਾਂ ਤੁਹਾਡੇ ਪੇਰੈਂਟਸ ਅਲਾਊਡ ਨਹੀਂ ਕਰਦੇ ਸੀ। ਅੱਜ ਦੇ ਜ਼ਮਾਨੇ 'ਚ ਤਾਂ ਚਲੋ ਇਹ ਚੀਜ਼ਾਂ ਬਹੁਤ ਘੱਟ ਗਈਆਂ, ਪਹਿਲੇ ਜ਼ਮਾਨੇ ਦੀ ਆਪਾਂ ਸਾਡੇ ਜ਼ਮਾਨੇ ਦੀ ਗੱਲ ਕਰਦੇ ਆਪਾਂ, ਤੇ ਉਹ ਚੀਜ਼ਾਂ ਨੂੰ ਬੰਦਾ ਕਿੰਨਾ ਚੀਜ਼ਾਂ ਨੂੰ ਗੱਲਾਂ ਨੂੰ ਦਬਾ ਕੇ ਰੱਖਦਾ, ਹਨਾ। ਫਿਰ ਚਲੋ ਕਹਿੰਦੇ ਵੀ ਚਲੋ ਵਿਆਹ ਹੋ ਜੂਗੇ, ਉਦੋਂ ਬਾਅਦ ਤੁਹਾਡੀਆਂ ਆਪਣੀਆਂ ਜਿਹੜੀਆਂ ਤੁਹਾਡੀਆਂ ਆਪਣੀਆਂ ਇੱਛਾ ਹੈਗੀਆਂ, ਤੁਹਾਡੀਆਂ ਸਾਰੀਆਂ ਚੀਜ਼ਾਂ ਤੁਸੀਂ ਪੂਰੀਆਂ ਕਰ ਲਓਗੇ। ਫਿਰ ਤੁਹਾਡੇ ਉੱਥੇ ਵੀ ਤੁਹਾਡੇ ਉਹ ਹਾਲਾਤ ਬਣ ਜਾਂਦੇ ਆ ਕਈ ਵਾਰ ਕਿ ਘਰ ਦੇ ਹਾਲਾਤ ਇੱਦਾਂ ਦੇ ਹੋ ਜਾਂਦੇ ਆ, ਕਈ ਵਾਰ ਤੁਹਾਨੂੰ ਫੈਮਿਲੀ ਦੀ ਪ੍ਰੋਬਲਮ, ਕਈ ਵਾਰ ਪੈਸੇ ਦੀ ਪ੍ਰੋਬਲਮ, ਫੈਮਿਲੀ ਦੀ ਪ੍ਰੋਬਲਮ, ਬੱਚਿਆਂ ਦੀ ਪ੍ਰੋਬਲਮ, ਕੋਈ ਵੀ ਤੁਸੀਂ ਉਹਨੂੰ ਕਹਿੰਦੇ, ਤੁਹਾਡੇ ਕਈ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਕਿ ਤੁਸੀਂ ਉੱਥੇ ਵੀ ਜਿਹੜੇ ਤੁਹਾਡੇ ਸ਼ੌਂਕ ਹੁੰਦੇ ਆ, ਜਿਹੜੇ ਪਹਿਲੇ ਹੁੰਦੇ ਸ਼ੌਂਕ ਉਹ ਤਾਂ ਰਹੇ ਮਰਦੇ ਹੀ ਮਰਦੇ, ਜਿਹੜੇ ਨਾਲ ਹੁੰਦੇ ਤੁਹਾਡੇ ਉਹ ਵੀ ਸ਼ੌਂਕ ਮਰ ਜਾਂਦੇ ਆ, ਹਨਾ। ਅੱਜ ਉਹੀ ਚੀਜ਼ਾਂ ਦੀ ਯਾਦ ਕਰਦੀ ਉਹ ਮੇਰੀ ਫਰੈਂਡ ਮੇਰੇ ਨਾਲ ਇਹੀ ਗੱਲਾਂ ਕਰ ਰਹੀ ਸੀ ਤੇ ਕਹਿੰਦੀ ਦੇਖ ਵੀ ਅਸੀਂ ਕਿੰਨੇ ਸੋਚ ਕੇ ਕਿੰਨੇ ਕਿੰਨੇ ਸਾਲ ਅਸੀਂ ਆਪਣੀ ਸੋਚ ਦੇ ਨਾਲ ਲੰਘਾ ਦਿੰਦੇ ਹਾਂ, ਤੇ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਕਿਸੇ ਨੂੰ ਬੋਲ ਨਹੀਂ ਸਕਦੇ। ਅਸੀਂ ਹਰ ਇੱਕ ਦੇ ਸ਼ੌਂਕ ਪੂਰੇ ਕਰਦੇ ਹਾਂ, ਹਰ ਰਿਸ਼ਤੇਦਾਰੀ ਨਿਭਾਉਂਦੇ ਹਾਂ, ਹਰ ਇੱਕ ਕੋਈ ਵੀ ਰਿਸ਼ਤੇਦਾਰੀ ਹੋਵੇ ਤੁਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਹਰ ਇੱਕ ਨੂੰ ਪਿਆਰ ਨਾਲ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਹਰ ਇੱਕ ਨੂੰ ਇਕੱਠੇ ਰੱਖਣ ਦੀ ਕੋਸ਼ਿਸ਼ ਕਰਦੇ ਹੋ ਨਾ। ਤੇ ਪਰ ਤੁਸੀਂ ਆਪਣੇ ਜੋ ਵੀ ਤੁਹਾਡੇ ਅਰਮਾਨ ਹੁੰਦੇ, ਤੁਹਾਡੇ ਸ਼ੌਂਕ ਹੁੰਦੇ ਆ, ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਥੱਲੇ ਇੱਕ ਪਿੱਛੇ ਕਰਕੇ ਅੱਗੇ ਤੁਰ ਪੈਂਦੇ ਹੋ ਕਿ ਜੇ ਮੇਰੀ ਫੈਮਿਲੀ ਆ ਜਾਂ ਮੇਰੇ ਹਸਬੈਂਡ ਦੀ ਫੈਮਿਲੀ ਆ ਜਾਂ ਬੱਚਿਆਂ ਦੀ ਫੈਮਿਲੀ ਆ, ਤੇ ਮੈਂ ਉਹਨਾਂ ਨੂੰ ਕਿਵੇਂ ਉਹ ਕਰਨਾ ਤੇ ਕਿਵੇਂ ਉਹਨਾਂ ਨੂੰ ਗਰੋ ਕਰਨਾ, ਕਿਵੇਂ ਉਹਨਾਂ ਨੂੰ ਇਕੱਠੇ ਰੱਖਣਾ। ਤੁਸੀਂ ਆਪਣਾ ਤਨ ਮਨ ਜਿੰਨਾ ਸਾਰਾ ਲਗਾ ਦਿੰਦੇ ਹੋ ਉਹਦੇ ਉੱਤੇ, ਤੇ ਤੁਹਾਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਆਪਣੇ ਜ਼ਿੰਦਗੀ ਦੇ ਕਿੰਨੇ ਸਾਲ ਤੁਸੀਂ ਉਹਨਾਂ ਲਈ ਲਾ ਦਿੰਦੇ ਹੋ।
ਕਦੀ ਆਪਣੇ ਬਾਰੇ ਨਹੀਂ ਸੋਚਦੇ ਤੁਸੀਂ, ਕਦੀ ਨਹੀਂ ਸੋਚਦੇ ਵੀ ਤੁਸੀਂ ਆਹ ਡ੍ਰੀਮ ਲਿੱਤੇ ਸੀ, ਤੁਹਾਡੇ ਆਹ ਡ੍ਰੀਮ ਪੂਰੇ ਹੋਏ ਆ ਜਾਂ ਸੁਪਨੇ ਪੂਰੇ ਹੋਏ ਆ ਜਾਂ ਨਹੀਂ ਹੋਏ। ਤੁਸੀਂ ਕਦੀ ਨਹੀਂ ਉਹ ਚੀਜ਼ਾਂ ਬਾਰੇ ਸੋਚਦੇ, ਹੈ ਨਾ। ਬਸ ਸਿਰਫ ਸੋਚਦੇ ਹੋ ਤਾਂ ਉਹ ਰਿਸ਼ਤੇਦਾਰ ਦਾ ਉਹਦਾ ਪੂਰਾ ਠੀਕ ਕਰ ਦਈਏ, ਉਹਦਾ ਆਹ ਕਰ ਦਈਏ, ਇਹ ਰਿਸ਼ਤੇਦਾਰ ਟੁੱਟ ਨਾ ਜਾਵੇ, ਹੈ ਨਾ, ਇਹਦੇ ਨਾਲ ਆਪਾਂ ਐਂ ਕਰ ਲਈਏ, ਉਹਦੇ ਨਾਲ ਐਂ ਕਰ ਲਈਏ। ਹਰ ਇੱਕ ਨੂੰ ਇਕੱਠੇ ਕਰਕੇ ਜੇ ਕੋਈ ਚੰਗਾ ਮੰਦਾ ਤੁਹਾਨੂੰ ਬੋਲ ਵੀ ਨਾ, ਤੁਸੀਂ ਉਹ ਵੀ ਲੁਕੋ ਲੈਂਦੇ ਆ ਕਿ ਜੇ ਘਰ ਵਾਲੇ ਨੂੰ ਪਤਾ ਲੱਗਿਆ ਜਾਂ ਕਿਸੇ ਹੋਰ ਨੂੰ ਪਤਾ ਲੱਗਿਆ ਤਾਂ ਸ਼ਾਇਦ ਇਹ ਲੜਾਈ ਪੈ ਸਕਦੀ ਹੈ, ਬੈਟਰ ਛੱਡੋ ਖੜੋ, ਚੁੱਪ ਕਰ ਜਾਓ, ਇੱਥੇ ਕੋਈ ਗੱਲ ਨਹੀਂ, ਜੇ ਚੰਗਾ ਮਾੜਾ ਕਿਸੇ ਨੇ ਕਹਿ ਦਿੱਤਾ ਆਪ ਨਾ ਕਹੋ, ਚੁੱਪ ਹੋ ਜਾਓ। ਪਰ ਇਹ ਚੀਜ਼ਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਆਪਾਂ ਨੂੰ ਤੇ ਅੰਦਰੋਂ ਅੰਦਰੀ ਤੇ ਸਾਰਿਆਂ ਨੂੰ ਖਾਂਦੀਆਂ ਆ। ਹੁਣ ਇਹ ਨਹੀਂ ਮੈਨੂੰ ਪਤਾ ਵੀ ਕਿੰਨੇ ਕੁ ਇਹਦੇ ਵਿੱਚ ਮੇਰੇ ਨਾਲ ਸਹਿਮਤ ਹੈਗੇ ਆ ਤੇ ਕਈ ਮੇਰੇ ਨਾਲ ਨਹੀਂ ਸਹਿਮਤ ਹੋਣੇ, ਹੈ ਨਾ। ਆ ਜਿਹੜੇ ਅੱਜ ਤੋਂ ਵੀਹ ਸਾਲ ਤੋਂ ਪਹਿਲਾਂ ਪਹਿਲਾਂ ਦੇ ਟਾਈਮ ਨਿਕਲ ਗਏ ਜਿਹੜੇ, ਚਲੋ ਅੱਜ ਕੱਲ੍ਹ ਦਾ ਟਾਈਮ ਤਾਂ ਉਹ ਚੇਂਜ, ਟੋਟਲੀ ਚੇਂਜ ਹੋ ਗਿਆ। ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਹੈ ਹੀ ਨਹੀਂ ਹੈਗਾ ਇੱਦਾਂ ਦੀ ਰੋਕ ਟੋਕ। ਜੇ ਜੋ ਬੱਚੇ ਕਰਦੇ ਆ ਸਾਰੇ ਆਪਣੇ ਪੇਰੈਂਟਸ ਵੀ ਕਹਿ ਦਿੰਦੇ ਆ ਕਿ ਜੋ ਬੱਚਿਆਂ ਨੂੰ ਸਹੀ ਲੱਗਦਾ ਉਹ ਕਰ ਲੈਣ। ਜਿਹੜੇ ਪਹਿਲਾਂ ਦੀ ਗੱਲ ਕਰਦੀ ਹਾਂ ਤੇ ਕਿਦੋਂ ਦੇਖੋ ਬਚਪਨ ਤੋਂ ਲੈ ਕੇ ਆਹ ਹੋ ਕਿ ਨਹੀਂ ਹੁੰਦਾ, ਜਿੱਦਾਂ ਦਾ ਮਾਂ ਬਾਪ ਨੇ ਕਰਤਾ ਉੱਦਾਂ ਦਾ ਲੈ ਕੇ ਗਾਂਹ ਤੁਰ ਪੈਂਦਾ ਹਨ। ਕੋਈ ਆਪਣੀ ਡਿਮਾਂਡ ਨਹੀਂ ਹੁੰਦੀ ਸੀ, ਕੋਈ ਆਪਾਂ ਨੂੰ ਸ਼ੌਂਕ ਨਹੀਂ ਸੀ। ਅਸੀਂ ਜੇ ਸਾਡਾ ਸ਼ੌਂਕ ਵਿੱਚ ਰਹਿ ਵੀ ਗਿਆ ਤਾਂ ਕਹਿਣਾ ਕੋਈ ਗੱਲ ਨਹੀਂ, ਚਲੋ ਪੇਰੈਂਟਸ ਸੀਗੇ, ਪੇਰੈਂਟਸ ਦੇ ਕੋਲ ਕਈ ਵਾਰ ਇੱਦਾਂ ਦੇ ਹਾਲਾਤ ਹੁੰਦੇ ਆ ਕਿ ਉਹ ਪੂਰੇ ਨਹੀਂ ਹੋ ਸਕਦੇ, ਚਲੋ ਅੱਗੇ ਜਾ ਕੇ ਕਰ ਲਾਂਗੇ। ਜਦੋਂ ਅੱਗੇ ਤੁਰਦੇ ਆ ਇਹੀ ਹਾਲਾਤ ਫਿਰ ਅੱਗੇ ਆ ਜਾਂਦੇ ਆ, ਕਿਸੇ ਕੋਲੇ ਪੈਸੇ ਦੀ ਪ੍ਰੋਬਲਮ, ਕਿਸੇ ਦੀ ਫੈਮਿਲੀ ਦੀ ਪ੍ਰੋਬਲਮ ਹੈ ਨਾ, ਅਤੇ ਉਹ ਚੀਜ਼ਾਂ ਫਿਰ ਤੁਹਾਡੀਆਂ ਉੱਥੇ ਰਹਿ ਜਾਂਦੀਆਂ। ਉਹ ਚੀਜ਼ਾਂ ਦੇ ਨਾਲ ਤੁਸੀਂ ਮੈਂ ਇਹੀ ਉਹੀ ਮੇਰੇ ਨਾਲ ਮੇਰੀ ਅੱਜ ਫਰੈਂਡ ਗੱਲ ਕਰਦੀ ਸੀ ਤੇ ਕਹਿੰਦੇ ਵੀ ਇਹ ਦੇਖ ਲਾ, ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਇਹਨਾਂ ਚੀਜ਼ਾਂ 'ਤੇ ਅਸੀਂ ਗਵਾ ਕੇ ਐਂਡ ਸਾਨੂੰ ਕੀ ਮਿਲਦਾ? ਉਹੀ ਉਹ ਚੰਗਾ ਨਹੀਂ ਬੰਦਾ ਹੈਗਾ, ਉਹਨੇ ਆਹ ਨਹੀਂ ਕੀਤਾ ਸਾਡੇ ਲਈ, ਆਹ ਨਹੀਂ ਕੀਤਾ। ਜ਼ਿੰਦਗੀ ਭਰ ਤੁਸੀਂ ਸਾਰਿਆਂ ਦਾ ਕਰੋ, ਜ਼ਿੰਦਗੀ ਭਰ, ਐਂਡ ਤੁਹਾਨੂੰ ਜਿੱਦੇ ਤੁਸੀਂ ਇੱਕ ਚੀਜ਼ ਤੋਂ ਨਾ ਕਰਤੀ, ਭਾਵੇਂ ਉਹ ਪੈਨੀ ਦੀ ਆ, ਭਾਵੇਂ ਉਹ ਲੱਖਾਂ ਦੀ ਆ, ਤੇ ਉਸ ਦਿਨ ਤੇ ਤੇਰੇ ਤੂੰ ਤੇਰੇ ਲਈ ਉਹ ਕੁਛ ਨਹੀਂ ਹੈਗੇ, ਹੈ ਨਾ। ਤੇ ਤੈਨੂੰ ਬਸ ਉਹ ਕਹਿੰਦੇ ਸਾਡੇ ਲਈ ਤੂੰ ਕੁਛ ਨਹੀਂ ਹੈਗਾ ਤੇ ਤੂੰ ਜੋ ਮਤਲਬ ਸਾਡੇ ਲਈ ਕੀਤਾ ਕੀ ਆ। ਤੇ ਪ ਇਹ ਨਹੀਂ ਪਤਾ ਕਿ ਜਿਹੜੇ ਅਸੀਂ ਤੀਹ ਪੈਂਤੀ ਚਾਲੀ ਸਾਲ ਪੰਜਾਹ ਸਾਲ ਤੁਸੀਂ ਗਵਾ ਦਿੰਦੇ ਹੋ ਆਪਣੀ ਜ਼ਿੰਦਗੀ ਦੇ। ਮੈਂ ਬਹੁਤ ਸਟੋਰੀਆਂ ਸੁਣੀਆਂ ਇੱਥੇ ਆਪਣੇ ਤੇ YouTube 'ਤੇ ਵੀ ਅਤੇ ਉੱਦਾਂ ਵੀ ਬਹੁਤ ਸਟੋਰੀਆਂ ਮੈਂ ਸੁਣੀਆਂ ਇੱਦਾਂ ਦੀਆਂ ਕਿ ਵੀ ਸਾਰੀ ਜ਼ਿੰਦਗੀ ਬੰਦਾ, ਇੱਕ ਬੰਦਾ ਸਾਰੀ ਜ਼ਿੰਦਗੀ ਸਾਰਿਆਂ ਨੂੰ ਇਕੱਠੇ ਕਰਦਾ, ਸਾਰਿਆਂ ਨੂੰ ਗਰੋ ਕਰਦਾ ਹੈ ਨਾ, ਅਤੇ ਆਪਣਾ ਮਨ ਤਨ ਲਾ ਕੇ ਮਿਹਨਤਾਂ ਕਰਦਾ, ਸਾਰਾ ਕੁਛ ਕਰਕੇ ਅਗਲਿਆਂ ਨੂੰ ਕਰਾ ਦਿੰਦਾ ਆ, ਅਤੇ ਐਂਡ 'ਤੇ ਤੁਹਾਨੂੰ ਇਹ ਮਿਲਦਾ ਕਿ ਤੁਸੀਂ ਸਾਡੇ ਲਈ ਕੀਤਾ ਕੀ ਆ। ਇਹ ਚੀਜ਼ਾਂ ਨੂੰ ਦੇਖ ਕੇ ਨਾ ਅੱਜ ਉਹ ਫਰੈਂਡ ਮੇਰੀ ਇੱਦਾਂ ਗੱਲ ਕਰਨ ਲੱਗੀ ਕਿ ਕਹਿੰਦੀ ਕੀ ਹੈ ਜ਼ਿੰਦਗੀ ਦਾ, ਲੋਕਾਂ ਦੀ ਕਰਦੀ ਕਰਦੀ ਮਰ ਗਏ ਅਸੀਂ ਜ਼ਿੰਦਗੀ ਦੇ ਵਿੱਚ ਸਾਰਾ ਕੁਛ, ਅਸੀਂ ਆਪਣੇ ਲਈ ਕਦੇ ਜ਼ਿੰਦਗੀ ਦੇ ਬਾਰੇ ਕੁਛ ਨਹੀਂ ਸੋਚਿਆ ਵੀ ਅਸੀਂ ਆ ਕਿੰਨਾ। ਅਤੇ ਹੁਣ ਉਹ ਹੱਸਣ ਲੱਗਦੇ, ਅੱਜ ਦੱਸਦੀ ਸੀ ਕਿ ਹੁਣ ਮੇਰਾ ਇੱਕੋ ਹੀ ਆ ਵੀ ਹੁਣ ਮੈਂ ਵੀ ਨਾ ਆਪਣੇ ਆਪ ਨੂੰ ਗਰੋ ਕਰਨਾ, ਆਪਣੇ ਆਪ ਨੂੰ ਗਰੋ ਨਹੀਂ ਕਰਨਾ, ਆਪਣੇ ਆਪ ਦੇ ਦੁੱਖ ਸੁੱਖ ਸਾਂਝੇ ਕਰਨੇ ਆ ਕਿ ਮੈਂ ਮੈਂ ਕਿੰਨੀਆਂ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਗਈ ਹਾਂ ਅਤੇ ਮੈਂ ਕਿੰਨੀਆਂ ਕਿੰਨੀਆਂ ਚੀਜ਼ਾਂ ਦਾ ਸਾਹਮਣਾ ਕੀਤਾ, ਕਿੰਨੇ ਦੁੱਖ ਤਕਲੀਫ ਹੰਢਾਏ ਆ ਜਿਹੜੇ ਕਿ ਮੈਂ ਕਦੀ ਕਿਸੇ ਨੂੰ ਦੱਸ ਨਹੀਂ ਸਕੀ।
ਤੇ ਮੈਂ ਇਕੱਲੀ ਨਹੀਂ, ਮੇਰੀ ਉਹ ਫਰੈਂਡ ਦੇ ਕਹਿਣਾ ਕਿ ਮੈਂ ਇਕੱਲੀ ਨਹੀਂ, ਫਰੈਂਡ ਫਰੈਂਡ ਮੇਰੀ ਜਿਹੜੀ ਗੱਲ ਕਰ ਰਹੀ ਹੈ, ਜਿਹਦੀ ਮੈਂ ਗੱਲ ਕਰ ਰਹੀ ਹਾਂ, ਤੇ ਬਹੁਤ ਦੁਨੀਆ ਇਹਦੇ ਵਿੱਚ ਇਹੋ ਜਿਹੀ ਬਹੁਤ ਦੁਨੀਆ ਜਿਨ੍ਹਾਂ ਨਾਲ ਹਰ ਇੱਕ ਨਾਲ ਇਹ ਚੀਜ਼ਾਂ ਬੀਤੀਆਂ ਆ। ਕਿਸੇ ਕੋਈ ਵੀ ਉਹ ਕੋਈ ਵੀ ਮੈਨੂੰ ਲੱਗਦਾ ਨਹੀਂ, ਇਹ ਨੜਿੰਨਵੇਂ ਪਰਸੈਂਟ ਜਿਹੜੀ ਲੇਡੀਜ਼ ਹੈਗੀਆਂ, ਗਰਲਸ ਹੈਗੀਆਂ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀਆਂ, ਉਹਨਾਂ ਦੇ ਕਿੰਨੇ ਉਹਨਾਂ ਨੇ ਅਰਮਾਨ ਦੱਬੇ ਆਪਣੇ, ਕਿੰਨੀਆਂ ਆਪਣੀਆਂ ਖੁਸ਼ੀਆਂ ਦੱਬੀਆਂ ਨਾ। ਕੋਈ ਹੋਊਗੀ ਜਿਹੜੀ ਕਿ ਨਹੀਂ ਕਹੂਗੀ ਹਾਂ ਕਿ ਮੈਂ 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 ਸਾਰੇ ਮੇਰੇ ਚਾਅ ਪੂਰੇ ਹੋਏ, ਮੈਂ ਸਾਰੀਆਂ ਖੁਸ਼ੀਆਂ ਪੂਰੀ ਲਿੱਤੀਆਂ, ਸਾਰਾ ਕੁਛ ਕੀਤਾ। ਪਰ ਜ਼ਿਆਦਾਤਰ ਕੁੜੀਆਂ ਨੇ ਇਹੀ ਦੱਬ ਦਬਈਆ ਕੀਤਾ ਆ, ਅੰਦਰੇ ਅੰਦਰ ਦਬ ਜਾਂਦੇ ਆ। ਜਦੋਂ ਕਹਿ ਦਿੰਦੇ ਆ ਬਿਮਾਰ ਹੋ ਗਿਆ, ਫਲਾਨੇ ਨੂੰ ਆਏ ਹੋ ਗਿਆ, ਉਹ ਅੰਦਰ ਅੰਦਰ ਹੌਂਕਾ ਲੈ ਕੇ, ਕਿਉਂਕਿ ਉਹਨਾਂ ਦੀ ਗੱਲ ਸੁਣਨ ਵਾਲਾ ਕੋਈ ਨਹੀਂ ਹੁੰਦਾ, ਉਹਨਾਂ ਦਾ ਹਮਦਰਦ ਕੋਈ ਨਹੀਂ ਹੁੰਦਾ। ਜੇ ਕਿਸੇ ਕੋਲ ਵੀ ਉਹ ਗੱਲ ਕਰਕੇ ਰੋਂਦੀਆਂ ਜਾਂ ਗੱਲ ਕਰਦੀਆਂ ਤਾਂ ਉਹਦੀ ਚਾਰ ਬਣਾ ਕੇ ਮੂਹਰੇ ਦੱਸੀਆਂ ਜਾਂਦੀਆਂ। ਇਹ ਕਰਕੇ ਕੋਈ ਵੀ ਗੱਲ ਨਹੀਂ ਸੁਣਦਾ। ਤੇ ਉਹ ਤਾਂ ਮੇਰੀ ਫਰੈਂਡ ਇੱਦਾਂ ਇੱਦਾਂ ਅਸੀਂ ਉਹਦੇ ਨਾਲ ਅੱਜ ਗੱਲਾਂ ਕੀਤੀਆਂ, ਬੜਾ ਮਨ ਭਰ ਕੇ ਗੱਲਾਂ ਕੀਤੀਆਂ ਮੈਂ ਉਹਦੇ ਨਾਲ। ਤੇ ਉਹਨੇ ਵੀ ਕਿਹਾ ਕਿ ਹੁਣ ਮੇਰੇ ਕੋਲ ਇਹ ਜੀ ਰਿਹਾ ਕਿ ਮੈਂ ਆਪਣੀਆਂ ਸਾਰੀਆਂ ਦਿਲ ਦੀਆਂ ਗੱਲਾਂ ਕਰਨੀਆਂ ਆ ਤੇ ਜੋ ਹੁੰਦਾ ਹੋ ਜੇ। ਮੈਂ ਇੰਨੇ ਜ਼ਿਆਦਾ ਸੱਠ ਸਾਲਾਂ ਦੇ ਵਿੱਚ, ਸੱਤਰ ਸੱਠ ਪੈਂਹਠ ਸਾਲਾਂ ਦੇ ਵਿੱਚ ਬਹੁਤ ਕੁਛ ਦੇਖ ਲਿਆ, ਬਹੁਤ ਲੋਕਾਂ ਦਾ ਕਰਕੇ ਦੇ ਲਿਆ, ਸਾਰਾ ਕੁਛ ਕਰਕੇ ਦੇ ਲਿਆ, ਕਿਸੇ ਨੇ ਮੇਰਾ ਗੁਣ ਨਹੀਂ ਪਾਇਆ। ਤੇ ਮੈਂ ਆਪ ਚਿੱਤ 'ਚ ਕਿਹਾ, ਮਨਾ ਇਹ ਸਾਰਿਆਂ ਨਾਲ ਹੀ ਹੁੰਦੀ ਹੈ, ਤੁਹਾਡੇ ਇਕੱਲਿਆਂ ਨਾਲ ਨਹੀਂ ਹੁੰਦੀ। ਜਿੰਨਾ ਮਰਜ਼ੀ ਜ਼ਿੰਦਗੀ ਸਾਰੀ ਲੁਟਾ ਦਿੰਦੇ ਆ, ਐਂਡ 'ਤੇ ਉਹੀ ਮਿਲਦਾ। ਤੇ ਜਿਹੜਾ ਆਪਾਂ ਨੂੰ ਨਹੀਂ ਚਾਹੀਦਾ ਹੁੰਦਾ ਕਿ ਅਸੀਂ ਇਕੱਠੇ ਫੈਮਲੀਆਂ ਜੋੜਦੇ ਰਹਿੰਦੇ ਜੋੜਦੇ ਰਹਿੰਦੇ ਹਾਂ, ਗੱਲਾਂ ਲੁਕਾਉਂਦੇ ਰਹੀਦਾ ਵੀ ਆਹ ਨਹੀਂ ਹੋ ਜੇ, ਆਹ ਨਾ ਹੋ ਜੇ, ਇਹਦੀ ਫੈਮਿਲੀ ਆਹ ਨਾ ਗੁੱਸੇ ਹੋ ਜੇ, ਆਹ ਨਾ ਹੋ ਜੇ ਨਾ ਕਿਸੇ ਦੀ ਵੀ। ਪਰ ਐਂਡ 'ਤੇ ਤਾਂ ਤੁਹਾਡੇ ਕੋਲ ਉਹੀ ਇੱਕ ਦਿਨ ਆਉਂਦਾ ਹੀ, ਉਹ ਦਿਨ ਆਉਂਦਾ ਜਿਸ ਦਿਨ ਤੁਸੀਂ ਕਹਿੰਦੇ ਹੋਗੇ ਵੀ ਅੱਜ ਮੈਂ ਬਹੁਤ ਖੁਸ਼ ਹਾਂ, ਸਾਰੀ ਫੈਮਿਲੀ ਇਕੱਠੀ ਹੈ, ਪਰ ਉਹ ਦਿਨ ਕਦੀ ਆਉਂਦਾ ਹੀ ਨਹੀਂ। ਉਹ ਇੱਕ ਦਿਨ ਆਉਂਦਾ ਜਿਹੜੇ ਦਿਨ ਆਉਂਦਾ ਕਿ ਤੂੰ ਸਾਡੇ ਲਈ ਕੀਤਾ ਹੀ ਕੀ ਆ। ਤੇ ਅੱਜ ਕੱਲ੍ਹ ਦਾ ਟਾਈਮ ਤੇ ਸਾਡੇ ਟਾਈਮ ਦਾ ਫਰਕ ਬਹੁਤ ਸੀਗਾ। ਤੇ ਵੀ ਚਲੋ ਬਸ ਅੱਜ ਮੇਰਾ ਇਹੀ ਸੀਗਾ ਕਿ ਵੀ ਮੇਰੀਆਂ ਭੈਣਾਂ ਦੇ ਵੀ ਤੇ ਹੋਰ ਵੀ ਜਿਹੜੇ ਮੇਰੇ ਨਾਲ ਮੇਰੇ ਨਾਲ ਦੁੱਖ ਸੁੱਖ ਸਾਂਝਾ ਕਰਦੀਆਂ ਆ, ਤੇ ਉਹਨਾਂ ਦੇ ਵੀ ਸਾਰਿਆਂ ਦੇ ਇਹੀ ਇੱਕ ਹੈਗੇ ਕਿ ਉਹਨਾਂ ਦੀ ਗੱਲ ਨਹੀਂ ਸੁਣਦਾ ਕੋਈ ਵੀ। ਉਹਨਾਂ ਨੂੰ ਜੇ ਕਿਸੇ ਨੂੰ ਵੀ ਕਹਿਣ ਦੀ ਕੋਸ਼ਿਸ਼ ਕਰਦਾ, ਧੀ ਪੁੱਤ ਨੂੰ ਕਹਿੰਦੇ ਆ ਜਾਂ ਤੁਸੀਂ ਹਸਬੈਂਡ ਹੈਗੇ ਆ, ਭਰਾ ਭੈਣ ਕਹਿੰਦੇ ਹੋ, ਸੁਣਾਉਂਦੇ ਹੋ ਗੱਲ, ਸੁਣ ਵੀ ਲਊਗਾ, ਕਈ ਵਾਰ ਸੁਣ ਵੀ ਲੈਂਦੇ ਆ, ਪਰ ਉਹਦੇ 'ਤੇ ਅਸਰ ਕੋਈ ਨਹੀਂ ਹੁੰਦਾ। ਤੇ ਉਹਨੂੰ ਅੱਗੇ ਜਾ ਕੇ ਉਹਨੂੰ ਡੂੰਘਾਈ 'ਚ ਨਹੀਂ ਸੋਚਦੇ ਵੀ ਇਹ ਕਹਿਣਾ ਕੀ ਚਾਹੁੰਦਾ ਤੇ ਕਰਨਾ ਕੀ ਚਾਹੁੰਦਾ। ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਅੱਜ ਕੱਲ੍ਹ ਦੇ ਬੱਚੇ ਮੈਂ ਕਹਿੰਦੀ ਹਾਂ ਬਹੁਤ ਵਧੀਆ, ਬਹੁਤ ਫਰੀ ਆ। ਇਹ ਨਹੀਂ ਮੈਂ ਕਹਿੰਦੀ ਗਲਤ ਪਾਸੇ ਨੂੰ, ਇਹ ਬਹੁਤ ਫਰੀ ਆ, ਆਪਣੀ ਜ਼ਿੰਦਗੀ ਜਿਉਂਦੇ ਆ, ਮਿਹਨਤ ਵੀ ਕਰਦੇ ਆ, ਜ਼ਿੰਦਗੀ ਵੀ ਜਿਉਂਦੇ ਆ, ਆਪਣੇ ਆਪ 'ਚ ਰਹਿੰਦੇ ਆ, ਮੈਂ ਕਹਿੰਦੀ ਹਾਂ ਆਪਣੇ ਸ਼ੌਂਕ ਪੂਰੇ ਕਰਦੇ ਆ। ਮੈਂ ਇਸ ਚੀਜ਼ ਦੇ ਵਿੱਚ ਬਹੁਤ ਹੈਪੀ ਹਾਂ। ਪਰਮਾਤਮਾ ਨੇ ਸਾਡੀ ਜ਼ਿੰਦਗੀ ਤਾਂ ਨਿਕਲ ਗਈ ਸਾਰਿਆਂ ਦੀ, ਜਿਹੜੇ ਚਾਲੀ ਪੰਜਾਹ ਸੱਠ ਸੱਤਰ ਸਾਲ ਦੇ ਹੈਗੇ ਆ, ਇਹਨਾਂ ਨੇ ਤੇ ਇਹਨਾਂ ਨੇ ਇਹ ਕੁਛ ਕਰਕੇ ਸਾਰਾ ਕੁਛ ਸਬਕ ਸਿੱਖ ਲਿਆ ਤੇ ਪਰ ਬਹੁਤ ਲੇਟ ਹੋ ਗਏ। ਗਾਹਾਂ ਜ਼ਿੰਦਗੀ ਬਚਦੀ ਵੀ ਕਿੰਨੀ ਕੁ ਜਿਹੜੀ ਤੇ ਤੁਸੀਂ ਮਤਲਬ ਇਹ ਚੀਜ਼ਾਂ ਨੂੰ ਸਮਝੇ ਹੋ, ਪਰ ਸਿੱਖਣ ਦੇ ਨਾਲ ਇੰਨੇ ਸਾਲ ਲੱਗ ਜਾਂਦੇ ਆ ਤੁਹਾਨੂੰ ਆਪਣਾ ਦਿਲ ਖੋਲ੍ਹ ਕੇ ਗੱਲ ਕਰਨ ਦਾ।
ਤੇ ਬਸ ਇਹੀ ਹੈ ਕਿ ਅੱਜ ਦੇ ਬੱਚੇ ਜਿਹੜੇ ਮੈਂ ਕਈ ਚੀਜ਼ ਕਈ ਜਗ੍ਹਾ 'ਤੇ ਬੱਚੇ ਬਹੁਤ ਸਹੀ ਆ ਅਤੇ ਉਹ ਆਪਣੀ ਜ਼ਿੰਦਗੀ ਜੀਂਦੇ ਆ ਅਤੇ ਉਹਨਾਂ ਨੂੰ ਜੀਣ ਦਿਆ ਕਰੋ। ਅਤੇ ਬਸ ਮੇਰਾ ਅੱਜ ਦਾ ਇਹੀ ਖਿਆਲ ਸੀਗਾ ਕਿ ਮੈਨੂੰ ਲੱਗਦਾ ਮੇਰੇ ਇਹ ਗੱਲਾਂ ਦੇ ਨਾਲ ਕਾਫੀ ਮੇਰੀਆਂ ਭੈਣਾਂ ਬਹੁਤ ਸਹਿਮਤ ਹੋਣਗੀਆਂ ਅਤੇ ਇਸ 'ਤੇ ਅਸਰ ਵੀ ਕਰਨਗੀਆਂ ਕਿ ਆਪਣਾ ਦਿਲ ਖੋਲ੍ਹ ਕੇ ਰੋਇਆ ਕਰੋ ਕਿ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਹੈਗਾ। ਕੋਈ ਨਾ ਕੋਈ ਇਹੋ ਜਿਹਾ ਆਪਣਾ ਜੀਵਨ ਸਾਥੀ, ਕੋਈ ਆਪਣੀ ਇਹੋ ਜਿਹੀ ਫਰੈਂਡ ਸਰਕਲ, ਕੋਈ ਆਪਣਾ ਰਿਸ਼ ਭੈਣ, ਕੋਈ ਜਿਹੜਾ ਵੀ ਤੁਹਾਡੇ ਜਿਹਤੇ ਤੁਹਾਨੂੰ ਲੱਗਦਾ ਤੁਹਾਡੇ ਬਹੁਤ ਜ਼ਿਆਦਾ ਕਲੋਜ਼ ਹੈਗਾ, ਤੁਹਾਡੀ ਗੱਲ ਨਹੀਂ ਕਰਦਾ, ਤੁਸੀਂ ਉਹਦੇ ਕੋਲ ਦਿਲ ਖੋਲ੍ਹ ਕੇ ਗੱਲ ਕਰਿਆ ਕਰੋ, ਤਾਂ ਕਿ ਆਪਣੇ ਆਪ ਦੇ ਵਿੱਚ ਬਿਮਾਰੀਆਂ ਲਾ ਕੇ ਅਤੇ ਉੱਪਰ ਵੱਲ ਨੂੰ ਜਾਣ ਦੀ ਤਿਆਰੀ ਨਾ ਕਰਿਆ ਕਰੋ। ਕਿਉਂ ਇਹੀ ਹੈ ਕਿ ਜਦੋਂ ਬਿਮਾਰੀਆਂ ਲੱਗ ਜਾਂਦੀਆਂ, ਤੁਹਾਨੂੰ ਪਤਾ ਫਿਰ ਆਪਣਾ ਤਾਂ ਪਤਾ ਹੀ ਵੀ ਕੋਈ ਟਿਕਾਣਾ ਹੁੰਦਾ, ਉੱਪਰ ਜਾਣ ਦਾ ਤਾਂ ਟਾਈਮ ਹੋ ਹੀ ਜਾਂਦਾ। ਇਸ ਕਰਕੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਉਹ ਜਿਹੜੇ ਹੈਗੇ ਮੇਰੇ ਵਰਗੇ ਚਾਲੀ ਪੰਜਾਹ ਸੱਠ ਸਾਲ ਦੇ ਹੈਗੇ ਆ, ਇਹਦੇ ਵਿੱਚ ਜਾ ਕੇ ਇਹ ਚੀਜ਼ਾਂ ਦੇ ਨਾਲ ਲੜਦੇ ਆ ਜਾਂ ਤੁਹਾਨੂੰ ਮਤਲਬ ਆਪਣੇ ਅੰਦਰ ਅੰਦਰ ਹੀ ਖਾਂਦੇ ਪੀਂਦੇ ਆ, ਤੇ ਪਲੀਜ਼ ਉਹਨਾਂ ਨੂੰ ਬਾਹਰ ਕੱਢੋ ਤਾਂ ਕਿ ਤੁਸੀਂ ਸਟ੍ਰੈਸ ਤੋਂ ਬਚੋ। ਜੇ ਇਹ ਸਟ੍ਰੈਸ ਇੱਕ ਵਾਰ ਚੜ੍ਹ ਗਿਆ ਤੁਹਾਡੇ ਦਰ 'ਤੇ, ਮੁੜ ਕੇ ਇਹ ਜਾਂਦਾ ਨਹੀਂ ਤੇ ਮੁੜ ਕੇ ਵੀ ਤੁਹਾਡੀ ਜ਼ਿੰਦਗੀ ਪਿੱਛੇ ਕੁਛ ਨਹੀਂ ਬਚਦੀ। ਜ਼ਿੰਦਗੀ ਨੇ ਤਾਂ ਕੀ ਬਚਣਾ ਤੁਹਾਨੂੰ, ਫਿਰ ਇਹ ਵੀ ਨਹੀਂ ਪਤਾ ਤੇਰਾ ਆਪਣਾ ਤੇ ਕੌਣ ਆ ਤੇ ਕੌਣ ਨਹੀਂ। ਇੰਨੇ ਸਟ੍ਰੈਸ ਲੈਵਲ ਦੇ ਵਿੱਚ ਤੁਸੀਂ ਹਾਈ ਹੋ ਜਾਂਦੇ ਤੇ ਤੁਸੀਂ ਫਿਰ ਉਹ ਤੋਂ ਬਾਅਦ ਤਾਂ ਤੁਹਾਡੇ ਕੋਲ ਕੋਈ ਸੁਰਤ ਹੀ ਨਹੀਂ, ਤੁਹਾਡੀ ਜ਼ਿੰਦਗੀ ਨਹੀਂ ਹੈ। ਤੁਸੀਂ ਤਾਂ ਫਿਰ ਤਾਂ ਕੋਈ ਮਰਜ਼ੀ ਤੁਹਾਨੂੰ ਲਈ ਤੁਰਿਆ ਫਿਰੇ ਤੇ ਕੋਈ ਨਾ ਫਿਰੇ, ਫਿਰ ਉਹ ਜ਼ਿੰਦਗੀ ਦਾ ਕੋਈ ਜੀਣ ਦਾ ਕੋਈ ਮਕਸਦ ਰਹਿ ਨਹੀਂ ਜਾਂਦਾ। ਇਸ ਕਰਕੇ ਜਿਹੜੇ ਵੀ ਆਪਣੇ ਸਟ੍ਰੈਸ ਹੈਗੇ ਉਹਨਾਂ ਨੂੰ ਦੂਰ ਕਰਨ ਲਈ ਆਪਣੇ ਭੈਣ ਭਾਈ ਕਿਸੇ ਦੇ ਨਾਲ ਵੀ ਦੁੱਖ ਸੁੱਖ ਜ਼ਰੂਰ ਰੋਇਆ ਕਰੋ। ਕੋਈ ਵੀ ਤੁਹਾਡਾ ਇੱਕ ਅੱਧਾ ਜ਼ਰੂਰ ਸਾਥੀ ਇਹੋ ਜਿਹਾ ਬਣਿਆ ਹੋਵੇ ਜਿਹੜਾ ਕਿ ਤੁਹਾਡੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਤੁਹਾਡੇ ਬਰਾਬਰ ਖੜ੍ਹੇ ਤੇ ਤੁਹਾਡੀ ਗੱਲ ਸੁਣੇ, ਤੁਹਾਡੇ ਦੁੱਖ ਸੁਣੇ ਤੇ ਉਹਨੂੰ ਅੱਗੇ ਗੱਲਾਂ ਉਹਦੀਆਂ ਅੱਗੇ ਗੱਲਾਂ ਦਾ ਕੁਛ ਉਹ ਜਿਹੜੀ ਕੀ ਹੁੰਦੀ ਆ ਕੀ ਕੋਈ ਵੱਡਾ ਚੀਜ਼ ਨਾ ਬਣਾਵੇ। ਬਸ ਅੱਜ ਦਾ ਮੇਰੇ ਇਹੀ ਸੀਗਾ ਤੇ ਮੇਰੇ ਵਿਸ਼ਾ ਕੱਲ੍ਹ ਪਰਸੋਂ ਦੀ ਇਹੀ ਤੁਰੀ ਆਉਂਦੀ ਸੀਗੀ। ਮੇਰੀ ਫਰੈਂਡ ਨਾਲ ਇਹੀ ਗੱਲਾਂ ਹੁੰਦੀਆਂ ਸੀ ਤੇ ਇਹੀ ਦੁੱਖ ਸੁੱਖ ਰੋਂਦੇ ਸੀ, ਤੇ ਇਸ ਕਰਕੇ ਅੱਜ ਮੈਂ ਸੋਚਿਆ, ਮੈਂ ਕਿਹਾ ਚਲੋ ਮੈਂ ਇਹ ਵੀ ਇਹਦੀ ਵੀਡੀਓ ਬਣਾ ਕੇ ਅੱਜ ਸਾਰਿਆਂ ਨੂੰ ਦੱਸਦੀ ਹਾਂ ਕਿ ਕਿੰਨੀਆਂ ਕੁ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਇਹ ਦੁੱਖ ਆਪਣੇ ਅਰਮਾਨ ਜਿਹੜੇ ਹੈਗੇ ਆਪਣੇ ਦਿਲ ਦੇ ਵਿੱਚ ਦਬਾ ਕੇ ਬੈਠੀਆਂ, ਜਿਹੜੀਆਂ ਗੱਲ ਨਹੀਂ ਕਰਦੀਆਂ। ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਕਿੰਨਾ ਕਿੰਨਾ ਨਾਲ ਹੁੰਦੀ ਹੈ, ਤੇ ਇਹ ਮੇਰੀ ਸਟੋਰੀ, ਮੇਰੀ ਫਰੈਂਡ ਦੀ ਸਟੋਰੀ ਜਾਂ ਕਿਸੇ ਹੋਰ ਦੀ ਸਟੋਰੀ, ਸਭ ਦੀ ਸਟੋਰੀਆਂ ਨਾਲ ਮੈਚ ਜ਼ਰੂਰ ਕਰੂਗੀ। ਤੇ ਪਲੀਜ਼ ਚੈਨਲ ਨੂੰ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰਿਓ ਤੇ ਜ਼ਰੂਰ ਇਹਦੇ ਤੇ ਇੱਕ ਛੋਟਾ ਜਿਹਾ ਮੈਸੇਜ, ਬਾਹਲਾ ਵੱਡਾ ਤੁਸੀਂ ਨਹੀਂ ਲਿਖਦੇ ਜਾਂ ਲਿਖਣਾ ਨਹੀਂ ਆਉਂਦਾ ਜਾਂ ਤੁਸੀਂ ਲਿਖਣਾ ਨਹੀਂ ਚਾਹੁੰਦੇ ਤਾਂ ਕੋਈ ਗੱਲ ਨਹੀਂ, ਤੁਸੀਂ ਇੱਕ ਛੋਟਾ ਜਿਹਾ ਮੈਸੇਜ ਪਾ ਦਿਓ ਤਾਂ ਕਿ ਮੈਨੂੰ ਪਤਾ ਲੱਗੂ ਕਿ ਸਾਰਿਆਂ ਕਿੰਨੇ ਕੁ ਦੀ ਮੇਰੇ ਨਾਲ ਦੀ ਸਟੋਰੀ ਹੈਗੀ ਆ ਤੇ ਮੇਰੇ ਨਾਲ ਦੀ ਤੇ ਮੇਰੇ ਨਾਲ ਦੀਆਂ ਫਰੈਂਡਾਂ ਦੀ ਸਟੋਰੀ ਹੈਗੀ ਆ, ਤੇ ਕਿੰਨੇ ਕੁ ਤੁਸੀਂ ਅਰਮਾਨ ਆਪਣੇ ਦਿਲਾਂ ਦੇ ਵਿੱਚ ਦੱਬ ਕੇ ਬੈਠੀਆਂ ਆ ਤੇ ਤੁਸੀਂ ਕਿਉਂ ਨਹੀਂ ਇਹਨਾਂ ਨੂੰ ਖੋਲ੍ਹਦੀਆਂ ਤੇ ਇਹਨਾਂ ਦੇ ਖੋਲ੍ਹਣ ਦਾ ਮਕਸਦ ਕੀ ਹੈਗਾ, ਤੇ ਅਸੀਂ ਆਪਣੇ ਆਪ ਨੂੰ ਸਟ੍ਰੈਸ ਨੂੰ ਦੂਰ ਕਰ ਸਕਦੇ ਹਾਂ, ਜਿਹੜਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜੇ ਚਾਰ ਸਾਲ ਉੱਥੇ ਦਸ ਸਾਲ ਦੀ ਕਰ ਸਕਦੇ ਹਾਂ। ਇਸ ਕਰਕੇ ਆਪਣੇ ਸਟ੍ਰੈਸ ਨੂੰ ਦੂਰ ਕਰੋ ਤੇ ਕੋਈ ਨਾ ਕੋਈ ਇਹੋ ਜਿਹਾ ਸਾਥੀ ਲੱਭੋ ਜਿਹੜਾ ਤੁਹਾਡੀ ਗੱਲਬਾਤ ਸੁਣੇ ਤੇ ਗੱਲਬਾਤ ਕਰੇ। ਤੇ ਮੇਰੀ ਫਰੈਂਡ ਨੂੰ ਤਾਂ ਮੇਰਾ ਸਾਥੀ ਮਿਲ ਗਿਆ ਤੇ ਉਹ ਮੇਰੇ ਨਾਲ ਗੱਲਬਾਤ ਕਰੂਗੀ ਤੇ ਹੋਰ ਵੀ ਕਿਸੇ ਦੇ ਇੱਕ ਦੋ ਨਾਲ ਹੋਰ ਕਰੇਗੀ ਤਾਂ ਉਹਨੂੰ ਮੇਰੇ ਨਾਲ ਗੱਲਬਾਤ ਕਰਕੇ ਬੜਾ ਉਹਨੂੰ ਚੰਗਾ ਲੱਗਿਆ ਕਿ ਹਾਂ, ਸਾਡੇ ਨਾਲ ਇਹ ਹੋਣੀ ਚਾਹੀਦੀ ਆ। ਤੇ ਚਲੋ ਜੇ ਮੈਂ ਕਿਸੇ ਦਾ ਸਾਥੀ ਬਣ ਸਕਦੀ ਹਾਂ ਤੇ ਕਿਸੇ ਨਾਲ ਦੁੱਖ ਸੁੱਖ ਰੋ ਕੇ ਤੇ ਉਹਦਾ ਸਾਥ ਦੇ ਸਕਦੀ ਹਾਂ ਤਾਂ ਮੈਨੂੰ ਕੋਈ ਇਤਰਾਜ਼ ਨਹੀਂ।
ਤੁਸੀਂ ਮੇਰੇ ਨਾਲ ਕੋਈ ਵੀ ਗੱਲ ਕਰ ਸਕਦੇ ਹੋ, ਜਿਹੜੀ ਕਿ ਗੱਲ ਦਾ ਇੱਕ ਛੋਟੀ ਜਿਹੀ ਗੱਲ ਤੋਂ ਵੱਡਾ ਗੱਲ ਨਹੀਂ ਬਣੂਗੀ, ਤੇ ਨਾ ਹੀ ਮੈਂ ਇਹੋ ਜਿਹਾ ਹਰ ਇੱਕ ਦੇ ਹਮਦਰਦ ਹੈਗੀ ਹਾਂ ਤੇ ਹਮਦਰਦ ਰਹੂੰਗੀ। ਤੇ ਤੁਸੀਂ ਤੁਹਾਡੇ ਵੀ ਕੋਈ ਦਿਲ ਦੀ ਅਰਮਾਨ ਹੈਗੇ, ਤੁਸੀਂ ਗੱਲ ਕਿਸੇ ਨਾਲ, ਤੁਹਾਡੇ ਕੋਲ ਕੋਈ ਆਪਣਾ ਸਾਥੀ ਨਹੀਂ ਲੱਭਦਾ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਮੈਸੇਜ ਪਾ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤੁਹਾਡੇ ਨਾਲ ਹਮੇਸ਼ਾ ਖੜ੍ਹੀ ਹਾਂ ਤੇ ਹਮੇਸ਼ਾ ਖੜ੍ਹੀ ਰਹੂੰ। ਬਸ ਅੱਜ ਦਾ ਟੌਪਿਕ ਇਹੀ ਸੀਗਾ ਕਿ ਕਿੰਨੇ ਦਰਦ ਪਾਏ ਦਿਲ ਵਿੱਚ। ਤੇ ਅੱਜ ਮੇਰੇ ਵੱਲੋਂ ਬਸ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਪਲੀਜ਼ ਪਲੀਜ਼। ਤੇ ਇਹ ਦਰਦਾਂ ਦੀ ਕਹਾਣੀ ਕਿਹਦੀ ਕਿਹਦੀ ਹੈਗੀ, ਤੇ ਜ਼ਰੂਰ ਨਿੱਕਾ ਮੋਟਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ, ਮੈਨੂੰ ਪਤਾ ਲੱਗੇ ਕਿ ਇਹ ਮੇਰੇ ਵਰਗੀਆਂ ਤੇ ਮੇਰੇ ਨਾਲ ਦੀ ਫਰੈਂਡਾਂ ਵਰਗੀਆਂ ਤੇ ਕਿੰਨੀਆਂ ਕੁ ਭੈਣਾਂ ਜਿਹੜੀਆਂ ਇਹ ਦੁੱਖ ਦੱਬ ਕੇ ਬੈਠੀਆਂ ਨੇ। ਤੇ ਜ਼ਰੂਰ ਇਹਦਾ ਤੁਸੀਂ ਮੈਸੇਜ ਦੇ ਵਿੱਚ ਜ਼ਰੂਰ ਮਾੜਾ ਜਿਹਾ ਕਮੈਂਟ ਜ਼ਰੂਰ ਕਰਿਓ, ਤਾਂ ਕਿ ਮੈਨੂੰ ਪਤਾ ਲੱਗੇ ਕਿ ਹਾਂ ਵੀ ਇਹ ਦੁਨੀਆ ਦੇ ਵਿੱਚ ਕਿੰਨੀਆਂ ਕੁ ਮੇਰੀਆਂ ਇਹੋ ਜਿਹੀਆਂ ਭੈਣਾਂ ਜਿਹੜੀਆਂ ਕਿ ਇਹ ਦਰਦ ਨੂੰ ਛੁਪਾ ਕੇ ਤੇ ਇੱਕਦਮ ਆਪਣੇ ਅਰਮਾਨਾਂ ਨੂੰ ਖਤਮ ਕਰਕੇ ਬੈਠੀਆਂ ਨੇ। ਬਸ ਚਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।